ਅੱਜ ਗੱਲਾਂ ਤਾਂ ਕੀਤੀਆਂ ਜਾਂਦੀਆਂ ਨੇ ਖਾਲਿਸਤਾਨ ਬਣਾਉਣ ਦੀਆਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਅੱਜ ਤੱਕਰ ਚੜ੍ਹਾ ਨਹੀਂ ਸਕੇ। ਬਹੁਤ ਵੱਡੀ ਗੱਲ ਆ ਕਿ ਅਸੀਂ ਨਿਸ਼ਾਨ ਸਾਹਿਬ ਨਹੀਂ ਚੜ੍ਹਾ ਸਕੇ, ਪਰ ਸਾਡੀਆਂ ਗੱਲਾਂ ਕੀ ਨੇ? ਅਸੀਂ ਖਾਲਿਸਤਾਨ ਬਣਾਵਾਂਗੇ, ਬਣਾ ਕੇ ਰਹਾਂਗੇ ਖਾਲਿਸਤਾਨ। ਬਈ ਭਾਈ, ਖਾਲਿਸਤਾਨ ਤਾਂ ਬਣਾ ਲਿਓ। ਆਹ ਤੁਸੀਂ ਦੇਖੋ TV ਦੀ ਸਕਰੀਨ ਤੇ, ਇਹ 1908 ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ। 1930 ਤੱਕਰ ਵੀ ਇਹ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਦੇਖੇ ਜਾਂਦੇ ਸੀ। 1930 ਤੋਂ ਬਾਅਦ ਅੰਗਰੇਜ਼ਾਂ ਨੇ ਇਹ ਨਿਸ਼ਾਨ ਸਾਹਿਬ ਉਤਾਰ ਦਿੱਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ, ਹੁਣ ਤੁਸੀਂ ਦੇਖ ਲਓ ਆਪਣੇ ਆਪ ਹੀ, ਇਹ ਜਿਹੜੀ ਫੌਜ ਸੀ ਉਹ ਸਮੇਂ ਅੰਗਰੇਜ਼ਾਂ ਦੀ, ਜੋ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਉਹੀ ਫਿਰ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਫੌਜ ਦੇ ਮੱਥੇ ਤੇ ਇਹ ਲੋਗੋ ਲਾਇਆ ਹੁੰਦਾ ਸੀ, ਜਿਸ ਨੂੰ ਅੱਜ ਤੁਸੀਂ ਖੰਡਾ ਦੱਸ ਰਹੇ ਹੋ ਕਿ ਇਹ ਖੰਡਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਕਿ ਜਿਹੜਾ ਖੰਡਾ ਉਹਦੇ ਤੁਹਾਨੂੰ ਦਰਸ਼ਨ ਕਰਾ ਰਿਹਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਗੁਰਦੁਆਰਿਆਂ ਦੇ ਵਿੱਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਇਆ ਜਾਂਦਾ। ਬਸ ਇੱਕੋ ਹੀ ਗੱਲ ਆ, ਬਣਾ ਕੇ ਰਹਾਂਗੇ ਖਾਲਿਸਤਾਨ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ ਉਹਨੂੰ ਖੰਡਾ ਦੱਸੀ ਜਾਂਦੇ ਨੇ। ਉਹ ਕਹਿੰਦੇ ਅਸੀਂ ਪੜ੍ਹੇ ਲਿਖੇ ਆ, ਬਹੁਤ ਪੜ੍ਹੇ ਲਿਖੇ ਆ, ਇੰਨੇ ਪੰਜਾਬੀ ਪੜ੍ਹ ਲਿਖ ਗਏ ਨੇ ਜਿਹਦਾ ਅੰਤ ਹੀ ਕੋਈ ਨਹੀਂ। ਸਮਝ ਨਹੀਂ ਆਉਂਦੀ ਕਿ ਤੁਹਾਡੀ ਪੜ੍ਹਾਈ ਕਿੱਥੇ ਚਲੀ ਗਈ। ਹੁਣ ਕਿੰਨੇ ਲੋਕ ਨੇ ਉਹ ਰੰਗਾਂ ਦਾ ਰੌਲਾ ਪਾਈ ਜਾਂਦੇ ਨੇ ਜੀ, ਕੇਸਰੀ ਰੰਗ ਖਾਲਸੇ ਦਾ, ਫਲਾਨਾ ਰੰਗ ਖਾਲਸੇ ਦਾ। ਓਏ ਭਾਈ, ਪੜ੍ਹੇ ਲਿਖੇ ਹੋ, ਪੂਰੀ ਦੁਨੀਆ ਦਾ ਇਤਿਹਾਸ ਪੜ੍ਹ ਲਓ ਕਿ ਰੰਗਾਂ ਦਾ ਕੀ ਇਤਿਹਾਸ ਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਤੱਕ ਤਿੰਨ ਰੰਗ ਸੀ। ਇਹ ਇਤਿਹਾਸ ਦੱਸ ਰਿਹਾ ਪੂਰੀ ਦੁਨੀਆ ਦਾ, ਚਿੱਟਾ, ਨੀਲਾ, ਕਾਲਾ। ਬਾਕੀ ਜਿਹੜੇ ਰੰਗ ਨੇ ਉਹ ਹੋਂਦ ਦੇ ਵਿੱਚ 17ਵੀਂ ਸਦੀ ਦੇ ਐਂਡ ਚ ਆਏ ਨੇ। ਜਿਹੜਾ ਪੀਲੇ ਰੰਗ ਦੀ ਗੱਲ ਕਰਦੇ ਹੋ, ਇਹ ਜਾਪਾਨ ਲੈ ਕੇ ਆਇਆ ਸੀ। ਸੰਤਰੇ ਤੋਂ ਜਾਪਾਨ ਨੇ ਖੋਜ ਕੀਤੀ ਸੀ। ਜ਼ਿਆਦਾ ਕਰਕੇ ਕਲਰ ਨੇ ਜਿਹੜੇ ਉਹ ਜਾਪਾਨ ਨੇ ਕ੍ਰੀਏਟ ਕੀਤੇ ਨੇ 17ਵੀਂ ਸਦੀ ਦੇ ਐਂਡ 'ਚ। ਤੁਸੀਂ ਲੜੀ ਜਾਂਦੇ ਹੋ ਰੰਗਾਂ ਪਿੱਛੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਗੱਲ ਨਹੀਂ ਕਰਦੇ। ਉਹ ਤੁਹਾਨੂੰ ਦਿਖਾ ਰਹੇ ਆ, ਇਹ ਵੀਡੀਓ ਵੀ ਹੈਗੀਆਂ ਨੇ, ਫੋਟੋਆਂ ਵੀ ਹੈਗੀਆਂ ਨੇ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ।
ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾਉਣ ਦੀ ਲੋੜ ਆ। ਤੁਸੀਂ ਇੰਡੀਆ 'ਚ ਤਾਂ ਨਹੀਂ ਚੜਾ ਸਕਦੇ ਕਿਉਂਕਿ ਭਾਰਤੀ ਹਕੂਮਤ ਦਾ ਕਬਜ਼ਾ ਗੁਰਦੁਆਰਿਆਂ ਤੇ, ਪਰ ਵਿਦੇਸ਼ਾਂ ਦੇ ਗੁਰਦੁਆਰਿਆਂ 'ਚ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜਾਈ ਸਕਦੇ ਹੋ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ 1930 ਤੀਕਰ। ਤੁਸੀਂ ਫੋਟੋਆਂ ਵੀ ਦੇਖਦੇ ਹੋ, ਤੁਹਾਨੂੰ ਇਤਿਹਾਸ ਦਾ ਵੀ ਪਤਾ, ਫੇਰ ਵੀ ਤੁਸੀਂ ਸਮਝ ਨਹੀਂ ਆਉਂਦੀ ਕਿ ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਦੇ, ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦੇ। ਅੱਜ ਕਿਉਂ ਤੁਸੀਂ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ, ਪਟਿਆਲੇ ਵਾਲੇ ਰਾਜਿਆਂ ਦੇ ਬ੍ਰਿਟਿਸ਼ ਹਕੂਮਤ ਦੇ ਲੋਗੋ ਨੂੰ ਖੰਡਾ ਦੱਸ ਕੇ? ਇਹ ਤੁਹਾਨੂੰ ਆਪਣੇ ਆਪ ਨਾਲ ਗੱਲ ਜ਼ਰੂਰ ਕਰਨੀ ਪਏਗੀ ਕਿ ਤੁਸੀਂ ਅੱਜ ਪਾਪ ਨਹੀਂ ਕਰਦੇ, ਤੁਸੀਂ ਜਾਣ ਬੁੱਝ ਕੇ ਬੇਅਦਬੀ ਨਹੀਂ ਕਰਦੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ, ਕਿਉਂਕਿ ਜਦੋਂ ਤੁਸੀਂ ਅੰਗਰੇਜ਼ਾਂ ਦੇ ਝੰਡੇ ਨੂੰ ਚੱਕ ਕੇ ਚੱਲਦੇ ਹੋ, ਜਿਹੜਾ ਦਿੱਤਾ ਜਿਹਦੇ ਉੱਤੇ ਉਹਨਾਂ ਨੇ ਆਪਣਾ ਲੋਗੋ ਲਾਇਆ, ਉਹਨੂੰ ਨਿਸ਼ਾਨ ਸਾਹਿਬ ਦਾ ਦਰਜਾ ਦਿੰਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਘੋਰ ਬੇਅਦਬੀ ਕਰਦੇ ਹੋ। ਜਦੋਂ ਅੰਗਰੇਜ਼ਾਂ ਦੇ ਲੋਗੋ ਨੂੰ ਤੁਸੀਂ ਖੰਡਾ ਦੱਸਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਉਹ ਤੁਸੀਂ ਸਿੰਘ ਹੋ, ਖਾਲਸੇ ਹੋ, ਚੋਲੇ ਪਾਏ ਨੇ, ਪਰ ਇਹ ਦਿਖਾਵਾ ਨਹੀਂ ਲੱਗਦਾ ਕਿ ਤੁਸੀਂ ਦਿਖਾਵਾ ਕਰ ਰਹੇ ਹੋ, ਗੁਰੂਆਂ ਨੂੰ ਸਿਰਫ ਵਰਤ ਰਹੇ ਹੋ, ਗੁਰੂਆਂ ਦੇ ਦਿਨ ਦਿਹਾੜੇ ਮਨਾ ਕੇ ਸਿਰਫ ਪੈਸਾ ਇਕੱਠਾ ਤੇ ਚੌਧਰਾਂ ਪਿੱਛੇ ਇਹ ਕੰਮ ਕਰਦੇ ਹੋ। ਇਹ ਆਪਣੇ ਆਪ ਨਾਲ ਪੰਜਾਬੀਓ ਜ਼ਰੂਰ ਗੱਲ ਕਰਿਓ ਕਿ ਤੁਸੀਂ ਅੱਜ ਹੈ ਕੀ ਹੋ, ਤੁਹਾਡੀ ਆਇਡੈਂਟੀਟੀ ਕੀ ਆ, ਤੁਸੀਂ ਸਿੰਘ ਹੋ, ਖਾਲਸੇ ਹੋ ਜਾਂ ਬਹਿਰੂਪੀ ਹੋ। ਇਹ ਤੁਸੀਂ ਆਪਣੇ ਆਪ ਨਾਲ ਗੱਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ।